ੜਾੜੈ ਰੂੜਾ ਹਰਿ ਜੀਉ ਸੋਈ, ਤਿਸ ਬਿਨ ਰਾਜਾ ਅਵਰ ਨ ਕੋਈ।
ੜਾੜੈ ਰੂੜਾ ਹਰਿ ਜੀਉ ਸੋਈ, ੜਾੜੈ ਅੱਖਰ ਦੇ ਨਾਲ ਹੈ। ਰੂੜਾ ਕਹਿੰਦੇ ਨੇ ਸੁੰਦਰ, ਸੋਹਣਾ।
ਅੱਛਾ ਜੀ।
ਰੂੜਾ ਸੋਹਣੇ ਨੂੰ, ਸੁੰਦਰ ਨੂੰ। ਰੂੜਾ ਹਰਿ ਜੀਉ ਸੋਈ, ਜੋ ਹਰਿ ਜੀਉ ਹੈ ਉਹ ਤੋਂ ਸੁੰਦਰ ਹੋਰ ਕੁਝ ਨਹੀਂ ਹੈ ਸੰਸਾਰ। ਜੋ ਜੋਤ ਹੈ ਉਹ ਜੋਤ ਤੋਂ ਸੁੰਦਰ ਕੁਝ ਵੀ ਨਹੀਂ ਹੈ। ਜੋ ਸੁੰਦਰਤਾ ਬਣਾਈ ਹੈ ਜੋਤ ਦੀ ਵਜ੍ਹਾ ਨਾਲ ਸੁੰਦਰਤਾ ਹੈ। ਮੈਟਲ ਦੀ ਸੁੰਦਰਤਾ ਇਸ ਕਰਕੇ ਹੈ, ਉਹਦੇ ਵਿੱਚ ਜੋਤ ਹੈ।
ਅੱਛਾ ਜੀ।
ਜਦ ਜੋਤ ਨਿਕਲ ਜਾਂਦੀ ਹੈ, ਰੂਪ ਬਣ ਜਾਂਦੀ ਹੈ। ਜੋਤ ਨੇ ਰੂਪ ਦਿੱਤਾ ਹੋਇਆ ਉਹਨੂੰ।
ਅੱਛਾ, ਹਰ ਔਰ ਜੀਓ ਅਲੱਗ-ਅਲੱਗ ਅੱਖਰ ਹੈ ਜੀ, ਇੱਕ ਹਰ ਵਾਸਤੇ ਰਿਸਪੈਕਟਫੁਲੀ ਲਿਖਿਆ ਹਰ ਜੀਓ?
ਰਿਸਪੈਕਟਫੁਲੀ ਹੈ।
ਅੱਛਾ ਜੀ। ੜਾੜੈ ਰੂੜਾ ਹਰਿ ਜੀਉ ਸੋਈ, ਤਿਸ ਬਿਨ ਰਾਜਾ ਅਵਰ ਨਾ ਕੋਈ।
ਤਿਸ ਬਿਨ ਰਾਜਾ ਅਵਰ ਨਾ ਕੋਈ। ਤਿਸ ਲਫ਼ਜ਼ ਇੱਕ ਵਚਨ ਆਇਆ ਹੋਇਆ।
ਹਾਂਜੀ।
ਜਾਂ ਜੀਓ ਇਹਦੇ ਵਿੱਚੇ ਸਮਾਇਆ ਹੋਇਆ ਤਾਂ ਹਰ ਜੀਓ ਇੱਕ ਵਚਨ ਹੀ ਹੁੰਦਾ ਹੁੰਦਾ।
ਅੱਛਾ ਜੀ।
ਜਾਂ ਜੀਓ ਹਰ ਦੇ ਵਿੱਚ ਸਮਾਇਆ ਹੋਇਆ ਹੈ ਤਾਂ ਇੱਕ ਵਚਨ ਹੀ ਹੁੰਦਾ ਹੁੰਦਾ ਇਹਦੇ ਵਾਸਤੇ ਹਰ ਜੀਓ।
ਅੱਛਾ ਜੀ। ਤਿਸ ਬਿਨ ਰਾਜਾ ਅਵਰ ਨਾ ਕੋਈ ਹੈ ਜੀ, ਕੋਈ ਹਰ ਸਮਾਨ ਨਹੀਂ ਰਾਜਾ।
ਉਹਦੇ ਬਿਨਾਂ ਕੌਣ ਰਾਜਾ? ਇਹ ਜਿਹੜਾ ਹਰ ਜੀਓ ਲਫ਼ਜ਼ ਆਇਆ ਉਹ ਇੱਕ ਵਾਸਤੇ ਹੈ, ਜਿਹੜਾ ਇੱਕ ਹੈ। ਇੱਕ ਓੰਕਾਰ ਦੇ ਪਹਿਲਾਂ ਜਿਹੜਾ ਇੱਕ ਹੈ ਉਹ ਹਰ ਜੀਓ ਹੀ ਹੈ।
ਅੱਛਾ ਜੀ।
ਉਹ ਇਹਦੇ ਵਾਸਤੇ ਆਇਆ ਹੋਇਆ ਹੈ ਹਰ ਜੀਓ।
ਹਾਂ ਹਾਂ, ਠੀਕ ਹੈ ਜੀ। ਤਿਸ ਬਿਨ ਰਾਜਾ ਅਵਰ ਨਾ ਕੋਈ, ਉਸ ਤੋਂ ਬਿਨਾਂ ਹੋਰ ਕੋਈ ਰਾਜਾ ਹੈ ਹੀ ਨਹੀਂ। ਠੀਕ ਹੈ ਜੀ। ੜਾੜੈ ਗਾਰੁੜ ਤੁਮ ਸੁਣੋ, ਹਰ ਵਸੈ ਮਨ ਮਾਹੇ, ਗੁਰ ਪ੍ਰਸਾਦੀ ਹਰ ਪਾਈਐ, ਮਤ ਕੋ ਭਰਮ ਭੁਲਾਹੇ।
ੜਾੜੈ ਗਾਰੁੜ ਤੁਮ ਸੁਣੋ। ਰਾੜਾ ਕਹਿੰਦਾ ਗਾਰੁੜ ਤੁਮ ਸੁਣੋ, ਆ ਗਿਆਨ ਦੀ ਗੱਲ ਸੁਣ ਲਓ, ਗਿਆਨ ਦੀ ਗੱਲ, ਗਾਰੁੜ ਗਿਆਨ ਹੈ।
ਅੱਛਾ ਜੀ।
ਗਿਆਨਵਾਨ ਗਾਰੁੜ ਹੈ, ਗਾਰੁੜ ਗਿਆਨ ਹੈ। ਗਾਰੁੜ ਅਰ ਗਾਰੁੜ।
ਅੱਛਾ ਜੀ।
ਇਹ ਗਿਆਨਵਾਨੋ ਸੁਣ ਲਓ।
ਹਾਂਜੀ।
ਹੇ ਗੁਰਮੁਖੋ ਸੁਣ ਲਓ, ਗਾਰੁੜ ਤੁਮ ਸੁਣੋ। ਗਾਰੁੜ ਲਫ਼ਜ਼ ਵਰਤਦੇ ਰਹੇ ਨੇ ਜੋਗੀ ਜਾਂ ਪੰਡਤ, ਪੰਡਤ ਜੋਗੀ ਵਰਤਦੇ ਰਹੇ ਨੇ ਗਾਰੁੜ ਲਫ਼ਜ਼।
ਗਾਰੁੜ ਤੁਮ ਸੁਣੋ, ਹਰ ਵਸੈ ਮਨ ਮਾਹੇ।
ਹਾਂ ਹਾਂ।
ਹਰ ਮਨ ਵਿੱਚ ਵਸਦਾ, ਹਰ ਤਿਰਕੁਟੀ 'ਚ ਨਹੀਂ ਵਸਦਾ। ਤਿਰਕੁਟੀ 'ਚ ਮਨ ਦਾ ਧਿਆਨ ਜਾਂਦਾ, ਮਨ ਵਸਦਾ ਨਹੀਂ ਤਿਰਕੁਟੀ 'ਚ ਹੈਗਾ। ਤਿਰਕੁਟੀ 'ਚ ਮਨ ਵਸਦਾ ਕਦੇ ਨਹੀਂ ਹੈ, ਧਿਆਨ ਤਿਰਕੁਟੀ ਜ਼ਰੂਰ ਰੱਖਦਾ। ਧਿਆਨ ਤਾਂ ਕਿਤੇ ਵੀ ਆਦਮੀ ਦਾ ਜਾ ਸਕਦਾ, ਕਿਤੇ ਬੈਠੇ ਤਾਂ ਦੂਰ ਜਾ ਸਕਦਾ। ਹਰ ਵਸੈ ਮਨ ਮਾਹੇ।
ਹਰ ਜਿਹੜਾ ਮੂਲ ਹੈ ਮਨ ਵਸਦਾ ਹੈ ਜੀ।
ਇਸ ਕਰਕੇ ਮਨ ਮੰਦਰ ਹੈ, ਮੰਦਰ ਮਨ ਨੂੰ ਮੰਦਰ ਕਿਹਾ ਹੋਇਆ, ਮਨ ਦੇ ਵਿੱਚ ਆਪ ਹੈ ਉਹ।
ਗੁਰ ਪ੍ਰਸਾਦੀ ਹਰ ਪਾਈਐ, ਮਤ ਕੋ ਭਰਮ ਭੁਲਾਏ।
ਗੁਰ ਪ੍ਰਸਾਦੀ ਹਰ ਪਾਈਐ। ਗੁਰ ਪ੍ਰਸਾਦੀ ਗਿਆਨ ਦਾ ਪ੍ਰਸਾਦ ਕਿਤੋਂ ਮਿਲ ਜਵੇ ਨਾ, ਗੁਰ ਦਾ ਮਤਲਬ ਇੱਥੇ ਕੋਈ ਸਤਿਗੁਰੂ ਨਹੀਂ ਹੈ
ਹਾਂ ਹਾਂ।
ਔਰ ਨਾ ਹੋ ਸਕਦਾ। ਸਤਿਗੁਰੂ ਦੇ ਜੇ ਕਿਰਪਾ ਨਾਲ ਮਿਲ ਜਵੇ, ਸਾਰਿਆਂ ਨੂੰ ਦੇ ਦਿੰਦਾ Nanak. ਗਿਆਨ ਦੇ ਪ੍ਰਸਾਦ ਨਾਲ ਮਿਲਦਾ, ਜਿਹਨੂੰ ਗਿਆਨ ਮਿਲ ਜਾਂਦਾ, ਸਮਝ ਆ ਜਾਂਦਾ, ਉਹਨੂੰ ਮਿਲ ਜਾਂਦਾ। ਆਦਮੀ ਦੇ ਵੱਸ ਦੀ ਗੱਲ ਨਹੀਂ ਹੈ।
ਹੂੰ।
ਆਦਮੀ ਦੇ ਵੱਸ ਦੀ, ਆਦਮੀ ਦੇ ਪਾਵਰ ਤੋਂ ਹੀ ਪਰੇ ਕਰਤੀ ਗੱਲ।
ਹਾਂ।
ਗਿਆਨ ਦੀ ਕਿਰਪਾ ਨਾਲ ਮਿਲਦਾ ਹੈ।
ਅੱਛਾ।
ਉਹਨੂੰ ਗਿਆਨ ਹੋ ਜਵੇ, ਉਹ ਟੋਲ ਲੈਂਦਾ, ਲੱਭ ਲੈਂਦਾ। ਲੱਭਣਾ ਤਾਂ ਆਪਣੇ ਅੰਦਰੋਂ।
ਠੀਕ ਹੈ ਜੀ।
ਉਹ ਤੇ ਦੂਜਾ ਆਦਮੀ ਤਾਂ ਜਾ ਹੀ ਨਹੀਂ ਸਕਦਾ। ਗੁਰ ਪ੍ਰਸਾਦੀ ਹਰ ਪਾਈਐ, ਮਤ ਕੋ ਭਰਮ ਭੁਲਾਏ।
ਅੱਛਾ ਜੀ।
ਮਤ ਕੋਈ ਐਸੇ ਭਰਮ ਦੇ ਵਿੱਚ ਪਿਆ ਰਹੇ ਕਿ ਕਿਤੋਂ ਹੋਰ ਮਿਲ ਜੂਗਾ।
ਹੂੰ ਹੂੰ
ਪਰ ਐਸ ਵੇਲੇ ਪ੍ਰਚਾਰ ਹੋ ਰਿਹਾ Sikhi ਦੇ ਵਿੱਚ ਵੀ ਕਿਤੋਂ ਹੋਰ ਮਿਲ ਜੂਗਾ।
ਹੂੰ।
ਬਾਵਜੂਦ ਇਸ ਪੰਕਤੀ ਦੇ ਸਾਫ਼ ਸਪਸ਼ਟ ਲਿਖੀ ਹੋਈ ਦੇ, ਫਿਰ ਵੀ ਪ੍ਰਚਾਰ Sikhi ਦੇ ਵਿੱਚ ਕਰੀ ਜਾਂਦੇ ਨੇ।
ਹਾਂਜੀ। ਹੂੰ।
ਜਿਹੜੇ Sikhi ਵਿਰੋਧੀ ਅਨਸਰ ਘੁਸਿਆ ਹੈ ਸਾਡੇ ਵਿੱਚ
ਹਾਂਜੀ।
ਕਿ ਇਹ ਤੋਂ ਇਲਾਵਾ ਵੀ ਕੋਈ ਹੋਰ ਤਰੀਕੇ ਦੇ ਮਿਲ ਜਾਂਦੇ।
ਹੂੰ।
ਇਹ ਵੀ ਕਹਿ ਰਹੇ ਨੇ ਪ੍ਰਚਾਰਕ ਕਿ ਪੱਥਰ ਵਿੱਚੋਂ ਮਿਲ ਜੂ ਜੇ ਸ਼ਰਧਾ ਹੋਵੇ, ਇੱਥੋਂ ਤੱਕ ਕਹਿਤਾ।
ਹੂੰ।
ਕਹਿ ਰਹੇ ਨੇ ਮਿਸ਼ਨਰੀ ਲੋਕ, ਦੂਜੇ ਵੀ ਕਹਿ ਦਿੰਦੇ ਨੇ।
ਅੱਛਾ ਜੀ। ਹੂੰ।
ਇਹਦਾ ਮਤਲਬ ਹੈ Gurmat ਤੋਂ ਬਿਲਕੁਲ ਹੀ ਅਣਜਾਣ ਨੇ ਉਹ ਲੋਕ।
ਹੂੰ।
Gurmat ਦੇ ਅਣਜਾਣ ਨਹੀਂ, Gurmat ਦੇ ਵਿਰੋਧੀ ਨੇ ਉਹ ਲੋਕ।
ਹੂੰ।
ਹਾਂਜੀ,
ਠੀਕ ਹੈ ਜੀ। ਹਾਂਜੀ। ਸੋ ਸ਼ਾਹ ਸਾਚਾ ਜਿਸ ਹਰ ਧਨ ਰਾਸ, ਗੁਰਮੁਖੀ ਪੂਰਾ ਤਿਸ ਸ਼ਾਬਾਸ਼।
ਉਹ ਸੋ ਸਾਚਾ ਜਿਸ ਹਰ ਧਨ ਰਾਸ, ਜਿਹਦੇ ਕੋਲ ਇਹ ਹਰ ਧਨ ਦੀ ਰਾਸ ਹੁੰਦੀ ਹੈ, ਉਹ ਸੱਚਾ ਸ਼ਾਹ ਹੈ। ਸ਼ਾਹ ਜਿਹਨੂੰ ਆਪਾਂ ਕਹਿੰਦੇ,
ਠੀਕ ਹੈ।
ਉਹ ਸ਼ਾਹ ਹੈ ਸੱਚਾ, ਉਹਦੇ ਕੋਲੋਂ ਹਰ ਧਨ ਮਿਲ ਜਾਂਦਾ। ਜੇ ਉਹ ਉਹਦੇ ਕੋਲੋਂ ਹਰ ਧਨ ਕੋਈ ਲੈ ਲਵੇ ਤਾਂ ਆਪਣੇ ਅੰਦਰੋਂ ਲੱਭ ਲੈਂਦਾ, ਆਪਣੇ ਅੰਦਰਲੇ ਹਰ ਨੂੰ ਲੱਭ ਲੈਂਦਾ।
ਠੀਕ ਹੈ ਜੀ।
ਪਰ ਹਰ ਧਨ ਲੈ ਸਕਦਾ ਉਹ ਤੋਂ, ਉਹ ਲੱਭ ਕੇ ਨਹੀਂ ਦੇ ਸਕਦਾ।
ਅੱਛਾ ਜੀ।
ਉਹ ਲੱਭਣ ਦੀ ਵਿਧੀ ਸਮਝਾ ਸਕਦਾ, ਲੱਭਣ ਦੀ ਵਿਧੀ ਤਾਂ ਦੱਸ ਸਕਦਾ, ਲੱਭਣਾ ਉਹਨੂੰ ਆਪੇ ਪਊ।
ਠੀਕ ਹੈ। ਹਾਂਜੀ। ਗੁਰਮੁਖੀ ਪੂਰਾ ਤੇ ਸ਼ਾਬਾਸ਼।
ਉਹ ਗੁਰਮੁਖੀ ਹੈ ਪੂਰਾ ਤੇ ਸ਼ਾਬਾਸ਼ ਹੈ, ਦਰਗਾਹ ਉਹਦੀ ਸ਼ਾਬਾਸ਼ ਹੈ।
ਠੀਕ ਹੈ ਜੀ। ਹਾਂਜੀ। ਰੂੜੀ ਬਾਣੀ ਹਰ ਪਾਇਆ ਗੁਰ ਸ਼ਬਦੀ ਵਿਚਾਰ, ਆਪ ਗਿਆ ਦੁੱਖ ਕਟਿਆ ਹਰ ਵਰ ਪਾਇਆ ਨਾਰ।
ਰੂੜੀ ਬਾਣੀ ਹਰ ਪਾਇਆ।
ਹਾਂਜੀ।
ਇਹੀ ਰੂੜੀ ਬਾਣੀ ਹੈ, Gurmat ਦੀ ਭਾਸ਼ਾ ਰੂੜੀ ਬਾਣੀ ਹੈ। ਇਸ ਬਾਣੀ ਨਾਲ ਹਰ ਪਾਇਆ। ਗੁਰ ਸ਼ਬਦੀ ਵਿਚਾਰ ਔਰ Gurbani ਦੇ ਜਿਹੜੇ ਸ਼ਬਦ ਨੇ, ਉਪਦੇਸ਼ ਹੈ, ਇਹਦੀ ਵਿਚਾਰ ਕਰਨ ਤੇ, ਇਹਦੀ ਵਿਚਾਰ ਕਰਨ ਉਪਰੰਤ ਹਰ ਪਾਇਆ। ਜਿਹਨੇ ਵੀ ਪਾਇਆ ਇਸੇ ਤਰੀਕੇ ਨਾਲ ਪਾਇਆ, ਹੋਰ ਕੋਈ ਤਰੀਕਾ ਹੀ ਨਹੀਂ।
ਅੱਛਾ ਜੀ।
ਹੋਰ ਕਿਸੇ ਨੇ ਕਿਸੇ ਤਰੀਕੇ ਨਾਲ ਨਹੀਂ ਪਾਇਆ, ਕੋਈ ਤਰੀਕਾ ਹੈ ਪਾਉਣ ਦਾ।
ਹਾਂ ਹਾਂ।
ਬਾਕੀ ਕਹਿੰਦੇ ਨੇ ਕੋਈ ਸਭ ਝੂਠ ਬੋਲਦੇ ਨੇ,
ਹਾਂ ਹਾਂ।
ਜਿਹੜੀਆਂ ਸਾਖੀਆਂ ਨੇ ਸਭ ਝੂਠੀਆਂ ਨੇ ਬਾਕੀ ਦੇ ਇਲਾਵਾ। ਤਾਂ ਰੂੜੀ ਬਾਣੀ ਹਰ ਪਾਇਆ,
ਗੁਰ ਸ਼ਬਦੀ ਵਿਚਾਰ।
ਗੁਰ ਸ਼ਬਦੀ ਵਿਚਾਰ ਸਾਫ਼ ਹੈ ਗੱਲ ਹੈ। ਇਹ ਤੋਂ ਇਲਾਵਾ ਜੇ ਕੋਈ ਕੁਝ ਕਹਿੰਦਾ ਹੈ ਜਾਂ ਤਾਂ Gurbani 'ਚ ਲਿਖਿਆ ਹੋਇਆ ਦਿਖਾਵੇ, ਨਹੀਂ ਉਹ ਝੂਠ ਬੋਲਦਾ। ਬਹੁਤ ਕੁਝ ਝੂਠ ਬੋਲ ਰਹੇ ਨੇ ਸੰਤ, ਬਹੁਤ ਕੁਝ ਫਰਾਡ ਕਰ ਰਹੇ ਨੇ ਲੋਕ।
ਠੀਕ ਹੈ ਜੀ।
ਆਪ ਗਿਆ ਦੁੱਖ ਕਟਿਆ, ਹਰ ਵਰ ਪਾਇਆ ਨਾਰ।
ਠੀਕ ਹੈ।
ਆਪ ਗਿਆ ਦੁੱਖ ਕਟਿਆ, ਆਪ ਗਿਆ ਆਪਾ ਭਾਵ, ਉਹਦੀ ਆਪਣੀ ਮਰਜ਼ੀ ਆਪਣੀ ਮਰਜ਼ੀ ਖਤਮ ਹੋ ਗਈ, ਆਪਾ ਭਾਵੇ ਖਤਮ ਹੋ ਗਿਆ, ਮੈਂ ਰਹੀ ਹੋਈ ਜੀ।
ਠੀਕ ਹੈ ਜੀ।
ਮੈਂ ਕਟਿਆ ਗਿਆ ਦੁੱਖ, ਹਰ ਵਰ ਪਾਇਆ ਨਾਰ। ਜਿਹੜਾ ਮਨ ਅੜਿੱਕਾ ਬਣਦਾ ਤਾ ਨਾ ਬੁੱਧੀ ਦੇ ਅੱਗੇ, ਉਹਨੇ ਰਾਹ ਛੱਡਤਾ।
ਆਹ।
ਬੁੱਧੀ ਦੇ ਅੱਗੇ ਮਨ ਆਉਂਦਾ ਹੀ ਨਹੀਂ, ਮਨ ਦਖਲ ਦਿੰਦਾ ਹੀ ਨਹੀਂ।
ਠੀਕ ਹੈ ਜੀ।
ਮਨ ਪਾਸੇ ਹਟ ਗਿਆ। ਹਰ ਵਰ ਪਾਇਆ ਨਾਰ, ਬੁੱਧੀ ਨੇ ਹਰ ਦੇ ਨਾਲ ਏਕਤਾ ਕਰ ਲਈ।
ਠੀਕ ਹੈ।
ਬੁੱਧੀ ਦੀ ਹਰ ਦੀ ਏਕਤਾ ਹੋ ਗਈ। ਬੁੱਧੀ ਰੂਪੀ ਨਾਰ ਨੇ ਹਰ ਨੂੰ ਵਰ ਲਿਆ, ਹਰ ਦੀ ਪ੍ਰਾਪਤੀ ਕਰ ਲਈ, ਹਰ ਦੇ ਚਰਨੀਂ ਲੱਗੀ। ਹਾਂਜੀ।
ਠੀਕ ਹੈ ਜੀ।